ਸਾਰੇ ਸੂਟ ਬਹੁਤ ਸੋਹਣੇ ਆ। Cotton ਦੇ ਸੂਟ ਵੀ ਇਹਨਾਂ ਕੋਲ, ਜਾਰਜਟ ਦੇ ਵੀ ਹੈਗੇ ਆ, ਮਤਲਬ ਬਹੁਤ ਵਧੀਆ ਵਧੀਆ ਕੱਪੜੇ ਹੈਗੇ ਆ। ਸ਼ਾਇਦ ਕੁਝ ਕੱਪੜਿਆਂ ਦੇ ਨਾਮ ਵੀ ਨਹੀਂ ਪਤਾ। ਬਹੁਤ ਸੋਹਣੇ ਸੋਹਣੇ ਸੂਟ ਆ ਤੇ ਹੁਣ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਇੱਕ ਨਵੀਂ ਜਗ੍ਹਾ ਤੇ ਪਹੁੰਚੇ ਆ ਜਿੱਥੇ ਬਹੁਤ ਸੋਹਣੇ ਸੂਟ ਨੇ ਤੇ ਸਾਰੇ ਸੂਟ ਬਹੁਤ ਹੀ ਘੱਟ ਰੇਟਾਂ ਤੇ ਨੇ ਤੇ ਬੜਾ ਵਧੀਆ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ। ਤੇ ਇਹ ਜਿਹੜੀ ਜਗ੍ਹਾ ਵਾ, ਇਹ ਜਗ੍ਹਾ ਹੈਗੀ ਆ Maurmandi. ਇਹਨਾਂ ਦੀ ਬੁਟੀਕ ਦਾ ਨਾਂ ਹੈਗਾ ਮਿਲਨ ਬੁਟੀਕ ਤੇ ਬਾਕੀ ਇਹ ਕਿਰਨਾ ਹਸਪੀਟਲ ਦੇ ਬਿਲਕੁਲ ਨਾਲ ਆ। ਕਿਰਨਾ ਹਸਪੀਟਲ ਦੇ ਨਾਲ ਹੀ ਇਹਨਾਂ ਦੀ ਨੀਚੇ ਇਹਨਾਂ ਦੀ ਇਲੈਕਟ੍ਰੀਕਲ ਦੀ ਸ਼ਾਪ ਆ ਤੇ ਉੱਪਰ ਇਹਨਾਂ ਦਾ ਬੁਟੀਕ ਆ ਤੇ ਕਿਰਨਾ ਹਸਪੀਟਲ ਦੇ ਬਿਲਕੁਲ ਨਾਲ ਹੈਗੀ ਆ। ਤੇ ਆਪਾਂ ਤੁਹਾਨੂੰ ਬੁਟੀਕ ਦੇ ਵਿੱਚ ਜਿਹੜੇ ਪਏ ਸੂਟ ਆ ਉਹ ਦਿਖਾਉਣੇ ਆ। ਬਹੁਤ ਸੋਹਣੇ ਸੂਟ ਆ ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਭੈਣ ਨੇ ਕੰਮ ਕੀਤਾ ਉਹਨਾਂ ਨਾਲ ਮਿਲਾਉਣੇ ਆ ਤੇ ਤੁਸੀਂ ਫੁੱਲ ਸਪੋਰਟ ਕਰਨੀ ਆ। Maurmandi ਦੇ ਜਿਹੜੇ ਲੋਕ ਆ ਜਾਂ ਜਿਹੜੇ ਪਿੰਡਾਂ ਦੇ ਆ, ਜਿਨ੍ਹਾਂ ਨੇ ਸੂਟ ਦੇਖਣੇ ਆ, ਜਰੂਰ ਇਹਨਾਂ ਦੇ ਬੁਟੀਕ ਤੇ ਪਹੁੰਚਿਓ। ਤੇ ਇਹ ਭੈਣ ਨੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਤੁਸੀਂ ਸਪੋਰਟ ਫੁੱਲ ਕਰਨੀ ਆ। ਤੇ ਭੈਣ, ਤੁਸੀਂ ਮਤਲਬ ਦਿਖਾਓ ਸੂਟ, ਨਾਲ ਰੇਟ ਦੱਸ ਦਿਓ ਸੂਟਾਂ ਦੇ ਕੀ ਰੇਟ ਆ ਨਾ, ਵੀ ਜਿਹੜਾ ਕਿ ਸਾਰੇ ਕਸਟਮਰ ਤੱਕ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਪਤਾ ਚੱਲੇ ਕਿ ਤੁਹਾਡੇ ਸੂਟਾਂ ਦੇ ਕੀ ਰੇਟ ਆ।
ਹਾਂਜੀ,
Suit ਦਾ ਕੱਪੜਾ ਤੇ ਰੇਟ ਵਗੈਰਾ ਤੁਸੀਂ ਦੱਸ ਦਿਓ ਕੀ ਆ।
ਇਹਦਾ 1550 ਹੈ ਜੀ। ਇਹ ਪਫ ਵਰਕ ਹੈ।
ਹਾਂਜੀ, ਤੇ Cotton ਦੇ ਵਿੱਚ ਆ ਨਾ, ਪਿਓਰ Cotton ਹੈ।
ਹਾਂ, ਇਹਦੇ ਫਰੰਟ ਤੇ ਵਰਕ ਹੈ ਤੇ ਇਹਦੇ ਬਾਜੂ ਤੇ ਵੀ ਵਰਕ ਹੈਗਾ। ਆ ਦੇਖੋ,
ਠੀਕ ਹੈ ਜੀ। ਹਾਂਜੀ, Cotton ਦਾ ਬਹੁਤ ਪਿਆਰਾ ਸੂਟ ਆ, ਲਾਈਟ ਜਿਹਾ ਕਲਰ ਹੈ।
ਗਰਮੀ ਚ ਪਾਉਣ ਵਾਸਤੇ ਬਹੁਤ ਵਧੀਆ।
ਹਾਂਜੀ,
ਆ ਵੇਖੋ, ਆ ਘੇਰੇ ਤੇ ਵਰਕ ਹੈ ਜੀ,
ਠੀਕ ਹੈ ਜੀ।
ਆ ਇਹਦੇ ਗਲੇ ਤੇ ਵਰਕ ਹੈ
ਠੀਕ ਹੈ ਜੀ।
ਤੇ ਇੱਧਰ ਬਾਜੂ ਤੇ ਵੀ ਹੈਗਾ।
ਤੇ ਕੀ ਕਾਸਟ ਹੈ ਸੂਟ ਦੀ?
ਇਹਦੀ ਵੀ 1550 ਜੀ।
1550 ਦਾ ਸੂਟ ਆ। ਸਾਰਾ ਸੂਟ ਹੀ 1550 ਦਾ, ਬਹੁਤ ਪਿਆਰਾ ਸੂਟ ਆ, Cotton ਦਾ ਸੂਟ ਆ। ਬਾਕੀ ਜਿਵੇਂ ਹੁਣ ਰੱਖੜੀ ਆ ਰਹੀ ਆ ਤੇ ਜਿਨ੍ਹਾਂ ਨੇ ਰੱਖੜੀ ਤੇ ਸੂਟ ਖਰੀਦਣੇ ਆ, ਸ਼ਾਪਿੰਗ ਕਰਨੀ ਆ, ਉਹ ਕਰ ਸਕਦੇ ਆ।
ਹਾਂਜੀ, ਇਹ ਵੀ ਦਿਖਾ ਤੇ ਵਰਕ ਹੈ।
ਬਹੁਤ ਸੋਹਣਾ ਸੋਹਣਾ ਸਟਾਈਲ ਆ ਇਹ, ਮਤਲਬ ਚੈੱਕ ਦੇ ਉੱਪਰ ਜਿਹੜਾ ਵਰਕ ਕੀਤਾ ਬੜਾ ਪਿਆਰਾ ਸਟਾਈਲ ਆ।
ਇੱਥੇ ਇਹਦੀ ਬਾਜੂ ਤੇ ਵੀ ਕੀਤਾ ਹੋਇਆ। ਆ ਬਾਜੂ ਤੇ ਹੈ।
ਤੇ ਇਸ ਸੂਟ ਦੀ ਕੀ ਕਾਸਟ ਹੈ?
ਇਹਦੀ 1400।
1400 ਰੁਪਏ ਦਾ ਸੂਟ ਹੈ। ਸਟੱਫ ਬਹੁਤ ਪਿਆਰਾ ਹੈ, ਸਾਰੇ ਕੱਪੜੇ ਬਹੁਤ ਵਧੀਆ, ਮੀਨਸ ਸਟੱਫ ਸਾਰਿਆਂ ਦਾ ਬਹੁਤ ਪਿਆਰਾ Cotton ਦਾ ਸਟੱਫ ਆ, ਜਿਵੇਂ ਆਪਾਂ ਨੂੰ ਗਰਮੀ ਦੇ ਵਿੱਚ ਆ ਮੌਸਮ 'ਚ ਚਾਹੀਦਾ। ਬਾਕੀ ਇਹਨਾਂ ਕੋਲ ਅੱਗੇ ਸੀਜ਼ਨ ਦੇ ਵਿੱਚ ਵੈਡਿੰਗ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਆ, ਮਤਲਬ ਜਿਵੇਂ ਆਪਾਂ ਕਹਿੰਦੇ ਆ ਅਲੱਗ ਜਿਹੇ ਕੱਪੜੇ ਹੁੰਦੇ ਬੁਟੀਕ ਵਾਲਿਆਂ ਕੋਲੋਂ, ਉਵੇਂ ਦੇ ਇਹਨਾਂ ਕੋਲ ਬਹੁਤ ਸ਼ਰਟਾਂ ਦੇ ਪੀਸ ਹੈਗੇ ਨੇ ਸਾਰੇ ਬਹੁਤ ਵਧੀਆ।
ਆ ਵੀ ਘੇਰੇ ਤੇ ਆ ਗਿਆ, ਆ ਸਾਰੇ ਫਰੰਟ ਤੇ ਆ ਗਏ ਜੀ, ਇੱਧਰ ਬਾਜੂ ਤੇ ਆ।
ਠੀਕ ਹੈ ਜੀ।
ਆ ਵੇਖੋ,
ਤੇ ਇਹਦਾ ਕੀ ਪ੍ਰਾਈਸ ਆ?
ਇਹਦਾ ਵੀ 1550।
1550। ਵਰਕ ਵਾਲਾ Suit ਆ 1550 ਤੇ ਬਾਕੀ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ ਨਾ ਉੱਪਰ।
ਆਹ ਸੀ ਇੱਕ ਆਪਣੇ ਕੋਲ ਜੀ ਪੈਚ ਵਾਲਾ।
ਪੈਚ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ, ਆਰੀ ਵਰਕ ਹੈ ਨਾ ਇਹਦੇ ਉੱਪਰ?
ਹਾਂਜੀ।
ਹਾਂ, ਵਿੱਚ ਵਿੱਚ ਪੈਚ ਲੱਗੇ ਹੋਏ ਆ, ਸਾਰੇ ਘੇਰੇ ਤੇ ਵੀ ਲੱਗੇ ਹੋਏ ਆ।
ਇੱਧਰ ਗਲੇ ਤੇ ਵੀ ਹੈਗਾ ਸੀ।
ਇਹ ਵੀ Suit ਬਹੁਤ ਸੋਹਣਾ ਵਾ, ਬਾਕੀ ਇਹਦਾ ਸਟੱਫ ਬਹੁਤ ਸੋਹਣਾ ਵਾ ਤੇ ਉੱਪਰ ਵਰਕ ਵੀ ਬਹੁਤ ਪਿਆਰਾ ਕੀਤਾ ਹੋਇਆ।
ਇਹਦੇ ਨਾਲ ਦੁਪੱਟਾ ਵੀ ਹੈਗਾ ਟਾਈ ਐਂਡ ਡਾਈ, ਮਸਲੀਨ ਦਾ ਦੁਪੱਟਾ ਤੇ ਲੇਸ ਲੱਗੀ ਹੋਈ ਹੈ।
ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਟਾਈ ਐਂਡ ਡਾਈ, ਬਹੁਤ ਸੋਹਣਾ Suit ਹੈ ਵੀ।
ਸਲਵਾਰ ਤੇ ਵਰਕ ਵਾਲਾ।
ਅੱਛਾ, ਇਹ Suit Cotton ਦੇ Suit ਹੈ, ਜਿਵੇਂ Printed Suit ਆ ਤੇ ਉਹਨਾਂ ਨਾਲ ਸਲਵਾਰਾਂ ਦੇ ਉੱਪਰ ਜਿਹੜੇ ਵਰਕ ਕੀਤੇ ਹੋਏ ਆ, ਵਾਈਟ ਸਲਵਾਰਾਂ ਬਾਟਮ ਨੇ ਬਹੁਤ ਪਿਆਰੀਆਂ।
ਆ ਵੀ।
ਇਹਦੇ ਨਾਲ ਕਰੀਮ ਬਾਟਮ ਹੈ, ਇਹ ਵੀ ਬਹੁਤ ਪਿਆਰੀ ਬਾਟਮ ਹੈ। ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਤੇ ਇਹਦੇ ਨਾਲ ਇਹ ਮੈਚਿੰਗ ਆ। ਇਹਦਾ ਕੀ ਪ੍ਰਾਈਸ ਹੈ ਇਹਨਾਂ ਸੂਟਾਂ ਦਾ?
ਇਹਦਾ 800 ਰੁਪਇਆ ਜੀ।
ਸਾਰੇ ਸੂਟਾਂ ਦਾ 800 ਰੁਪਏ ਹੀ ਹੈ।
ਹਾਂਜੀ, ਆ
800 ਰੁਪਏ, ਠੀਕ ਹੈ। ਇਹ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਸੋਹਣੇ Suit ਇਹ ਵੀ ਰੈਡੀ ਕੀਤੇ ਹੋਏ ਆ 800 ਦੇ ਵਿੱਚ।
ਹਾਂਜੀ, ਇੱਕ ਆਪਣੇ ਕੋਲ
ਇਦਾਂ ਹੀ ਇੱਧਰ ਹੋਰ ਵੀ Suit ਪਏ ਨੇ ਸੇਮ, ਮਤਲਬ ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ।
ਮੈਚਿੰਗ ਵੀ ਹੈਗੀ ਆ। ਆ ਵੇਖੋ, ਬਿਨਾਂ ਵਰਕ ਤੋਂ ਮੈਚਿੰਗ ਵੀ ਹੈਗੀ।
ਹਾਂਜੀ, ਤੇ ਬਿਨਾਂ ਵਰਕ ਤੋਂ ਮੈਚਿੰਗ ਕਿੰਨਿਆਂ ਦੇ ਰਹੇ ਹੋ?
ਇਹ ਜੀ 600 ਦਾ, ਵੈਸੇ 550 ਦਾ ਹੀ ਕਰ ਰਹੇ ਆ ਹੁਣ ਆਪਾਂ, ਪਹਿਲਾਂ 600।
ਵੈਸੇ 600 ਦਾ, ਬਟ ਹੁਣ ਇਹ 550 ਦਾ ਇਹ Suit ਦੇ ਰਹੇ ਆ।
ਹਾਂ, ਆ ਵੀ ਹੈਗਾ, ਆਹ ਦੇਖੋ, ਪਲਾਜ਼ੋ ਬਣਾ ਲਓ ਚਾਹੇ ਤੁਸੀਂ ਸਟ੍ਰੇਟ ਸਲਵਾਰ ਬਣਾ ਲਓ ਇਹਦੀ।
ਬਹੁਤ ਸੋਹਣਾ। ਠੀਕ ਹੈ, ਇਹਦੇ ਨਾਲ ਕੀ ਮੈਚਿੰਗ ਆ?
ਇਹਦੇ ਨਾਲ ਇਹ ਵਾਲੀ, ਇਹ ਸ਼ਰਟ ਹੈ, ਇਹ ਬਾਟਮ।
ਠੀਕ ਹੈ ਜੀ, ਬਲੈਕ ਪ੍ਰਿੰਟ। ਠੀਕ ਹੈ, ਇਹ ਵੀ Suit ਬਹੁਤ ਪਿਆਰੇ ਆ, ਨਾਲ ਮੈਚਿੰਗ ਬਹੁਤ ਸੋਹਣੀ ਕੀਤੀ ਹੋਈ। ਤੇ ਕੀ ਪ੍ਰਾਈਸ ਹੈ ਇਹਨਾਂ ਸੂਟਾਂ ਦਾ?
ਇਹਨਾਂ ਦਾ 1000 ਰੁਪਇਆ ਜੀ।
1000 ਰੁਪਏ ਆ। ਠੀਕ ਹੈ ਜੀ।
ਆਰੀ ਵਰਕ ਵਾਲਾ।
ਆਰੀ ਵਰਕ ਦੇ ਵਿੱਚ Cotton ਦੇ Suit ਹੈ ਵੀ, ਤੇ ਇਹਦੇ ਨਾਲ ਦੁਪੱਟਾ ਵੀ ਟਾਈ ਟਾਈ ਕੀਤਾ ਹੋਇਆ, ਮਸਲੀਨ ਦੇ ਦੁਪੱਟਾ, ਮਸਲੀਨ ਦਾ ਦੁਪੱਟਾ।
ਹਾਂਜੀ, ਮਸਲੀਨ ਦਾ ਦੁਪੱਟਾ।
ਤੇ ਕੀ ਪ੍ਰਾਈਸ ਹੈ Suit ਦਾ?
1750 ਜੀ।
1750 ਰੁਪਏ ਆ। ਬਾਕੀ ਇਹਦਾ ਕਢਾਈ ਵੀ ਬਹੁਤ ਸੋਹਣੀ ਕੀਤੀ ਹੋਈ, ਇਹਦੇ ਉੱਪਰ ਆਰੀ ਵਰਕ ਆ ਸਾਰੇ।
ਇੱਕ ਇਹ ਵਾਲਾ ਪੈਚ ਵਾਲਾ, ਇਹ ਵੀ ਆਰੀ ਵਰਕ ਵਾਲਾ,
ਠੀਕ ਹੈ ਜੀ, ਇਹਦੇ ਤੇ ਪੈਚ, ਇਹਦੇ ਗਲੇ ਤੇ ਵੀ ਵਰਕ ਹੈ, ਗਲੇ ਤੇ ਬਹੁਤ ਪਿਆਰਾ ਵਰਕ ਕੀਤਾ ਹੋਇਆ।
ਇਹ ਤੇ ਗਲੇ ਤੇ ਵੀ ਹੈਗਾ।
ਘੇਰੇ ਤੇ ਵੀ ਆ ਪੈਚ ਵਰਕ। ਤੇ ਇਹਦਾ ਕੀ ਪ੍ਰਾਈਸ ਆ?
ਇਹਦਾ 1800 ਜੀ।
ਵਿਦ ਦੁਪੱਟਾ ਨਾ?
ਹਾਂਜੀ, ਇਹਦੇ ਵੀ ਦੁਪੱਟਾ ਮਸਲੀਨ ਦਾ ਦੁਪੱਟਾ ਇਹ ਵੀ ਮਸਲੀਨ, ਇਹਦੇ ਦੁਪੱਟੇ ਤੇ ਵੀ ਵਰਕ ਆ ਦੇਖੋ।
ਓਕੇ, ਇਹਦੇ ਦੁਪੱਟਾ, ਇਹ ਵੀ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਵਰਕ ਕੀਤਾ ਹੋਇਆ ਦੁਪੱਟੇ ਤੇ ਵੀ। ਠੀਕ ਹੈ, ਕੱਟ ਵਰਕ ਕੀਤਾ ਹੋਇਆ, ਨਾਲ ਲੇਸਸ ਵਗੈਰਾ ਲਗਾ ਕੇ ਰੈਡੀ ਕੀਤਾ ਹੋਇਆ।
ਹਾਂਜੀ, ਇਹ ਵੀ ਆਰੀ ਵਰਕ ਵਾਲਾ ਆਪਣੇ ਕੋਲੇ। ਇਹ ਕਲੀਆਂ ਚ ਦੋਨੋਂ ਕਲੀਆਂ ਜਾਂਦੀਆਂ ਅੱਗੇ।
ਕੱਪੜੇ ਸਾਰਿਆਂ ਦੇ ਬਹੁਤ ਸੋਹਣੇ, ਮਤਲਬ ਗਰਮੀ ਵਾਲੇ ਸਟੱਫ ਆ। ਤੇ ਇਹਦਾ ਕੀ ਪ੍ਰਾਈਸ ਆ?
ਇਹਦਾ ਜੀ 1550 ਇਹਦਾ ਵੀ।
1550 ਰੁਪਏ ਦਾ Suit ਹੈ।
ਹਾਂ, ਇਹ ਆਪਣੇ ਕੋਲੇ ਹੈਗੇ ਜੀ ਆਰੀ ਵਰਕ ਵਾਲੇ, ਹੈਂਡ ਵਰਕ ਵਿਦ ਇਹ ਔਰਗੈਂਜਾ ਦਾ।
ਜਿਵੇਂ ਅੱਗੇ ਆਪਾਂ ਔਰਗੈਂਜ਼ਾ, ਜਿਵੇਂ ਆਪਾਂ ਫੰਕਸ਼ਨ ਵਗੈਰਾ ਤੇ ਅੱਗੇ ਲੈਣੇ ਆ Suit, ਤੇ ਉਵੇਂ ਬਹੁਤ ਵਧੀਆ Suit ਜਿਹੜੇ ਰੈਡੀ ਕੀਤੇ ਹੋਏ ਆ।
ਹਾਂ,
ਇਹਨਾਂ ਦਾ ਕੀ ਪ੍ਰਾਈਸ ਹੈ?
ਇਹਦਾ 3500 ਜੀ।
3500 ਰੁਪਇਆ। ਇਹ Suit ਵੀ, ਇਹ ਵੀ ਔਰਗੈਂਜ਼ਾ ਦੀ ਹੈ ਨਾ Suit ਸਾਰਾ?
ਹਾਂਜੀ, ਇਹ ਔਰਗੈਂਜ਼ਾ ਦੇ ਵਿੱਚ।
ਇਹ ਔਰਗੈਂਜ਼ਾ ਦੇ ਵਿੱਚ ਹੈ, ਬਾਕੀ ਵਰਕ ਵੀ ਬਹੁਤ ਸੋਹਣਾ, ਦੁਪੱਟੇ ਤੇ ਵਰਕ ਹੈ।
ਇਹਦੇ ਦੁਪੱਟੇ ਤੇ ਵੀ ਵਰਕ ਹੈ ਜੀ।
ਜਿਵੇਂ ਪਾਰਟੀ ਵਗੈਰਾ ਫੰਕਸ਼ਨ ਤੇ ਆਪਾਂ ਮੈਰਿਜ ਵਾਸਤੇ ਬਾਈ ਕਰਦੇ ਨਾ, ਉਹਨਾਂ ਵਾਸਤੇ ਬਹੁਤ ਪਿਆਰੇ Suit ਆ।
ਹਾਂ,
ਕਲਰ ਵੀ ਬਹੁਤ ਸੋਹਣੇ ਆ, ਨਿਊਡ ਜਿਹੇ ਕਲਰ ਆ।
ਆਹ ਦੇਖੋ, ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ।
ਇਹਦੇ ਸੇਮ ਆਹੀ ਵਰਕ ਹੈ
ਹਾਂ, ਇਹ ਥੋੜਾ ਜਿਹਾ ਹੈਵੀ ਹੈ ਇਹ ਤੋਂ। ਇਹ ਵੀ ਔਰਗੈਂਜ਼ਾ।
ਇਹ ਚ ਗੋਟਾ ਪੱਤੀ ਦਾ ਕੰਮ ਹੋਇਆ ਹਲਕਾ ਹਲਕਾ ਨਾ।
ਇਹਨਾਂ ਤੇ ਹਜੇ ਲੇਸ ਜਿਹੀ ਲਾਉਣ ਵਾਲੀਆਂ ਰਹਿੰਦੀਆਂ ਨੇ, ਇਹ ਤੇ ਤਾਂ ਨਹੀਂ ਲੱਗਦੀ ਹੈਗੀ, ਇਹ ਦੁਪੱਟੇ ਤੇ ਲੱਗੂਗੀ।
ਇਹਦਾ ਦੁਪੱਟਾ ਕਾਫੀ ਹੈਵੀ ਆ।
ਇਹ ਤੇ ਲੇਸ ਲਾਉਣ ਵਾਲੀ ਰਹਿੰਦੀ ਹੈ।
ਆਹ ਦੁਪੱਟੇ ਦੇ ਪੱਲਿਆਂ ਤੇ ਵਰਕ ਆ ਰਿਹਾ। ਠੀਕ ਹੈ, ਤੇ Suit ਤੇ ਵੀ
ਸੇਮ ਹੀ Suit ਤੇ ਹੈ।
ਪੈਨਲਸ ਬਣੇ ਹੋਏ ਆ ਤੇ ਘੇਰੇ ਤੇ ਵਰਕ ਹੈ ਇਹਦੇ ਵੀ। ਤੇ ਇਹਦਾ ਕੀ ਪ੍ਰਾਈਸ ਆ?
ਇਹਦਾ ਵੀ 3500 ਜੀ।
3500 ਰੁਪਇਆ। ਠੀਕ ਹੈ ਜੀ, ਬਹੁਤ ਸੋਹਣਾ ਹੈ ਵੀ।
ਇਹ ਬੰਬਰ ਦੇ Suit ਹੈ, ਬੈਂਬਰ ਕਹਿ ਦਿੰਦੇ ਆਪਾਂ, ਬੈਂਬਰ ਜਾਰਜੱਟ।
ਹਾਂਜੀ,
ਇਹ ਆਲ ਓਵਰ ਹੈ। ਜੇ ਕਿਸੇ ਨੇ ਮੈਚਿੰਗ ਕਰਕੇ ਲੈਣਾ ਤਾਂ ਆਪਾਂ ਇਹਦੇ ਨਾਲ ਪਿੰਕ ਨਾਲ ਵੀ ਮੈਚਿੰਗ ਕੀਤੀ ਹੋਈ ਹੈ ਇਹਦੀ,
ਠੀਕ ਹੈ ਜੀ,
ਤੇ ਔਰੇਂਜ ਨਾਲ ਵੀ ਕੀਤੀ ਹੋਈ ਹੈ।
ਠੀਕ ਹੈ।
ਇਹ ਵੀ ਬਹੁਤ ਸੋਹਣੇ Suit ਹੈ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ।
ਤੇ ਇਹਦਾ ਕੀ ਪ੍ਰਾਈਸ ਹੈ?
ਇਹਦਾ 650।
650 ਦਾ Suit. Cotton ਦੇ ਸੂਟਾਂ ਦੇ ਵਾਂਗੂ ਰੇਟ ਪੈ ਰਿਹਾ। ਬਾਕੀ ਐ ਜਿਵੇਂ ਗਰਲ ਵਗੈਰਾ ਨੇ ਜਿਹੜੇ ਕਾਲਜ ਵਗੈਰਾ 'ਚ ਪੜ੍ਹਦੀਆਂ ਵਾ, ਜਿਨ੍ਹਾਂ ਨੂੰ ਥੋੜੇ ਜਿਹੇ ਚਾਹੀਦੀ, ਚਾਹੇ ਤੇ ਵਰਕ ਕਰਵਾ ਲੈਣ, ਚਾਹੇ ਇੱਦਾਂ ਹੀ ਪਾ ਲੈਣ, ਬਹੁਤ ਸੋਹਣੇ ਲੱਗਦੇ।
ਹਾਂਜੀ
ਦੁਪੱਟੇ ਟਾਈ ਡਾਈ ਕਰਵਾ ਕੇ ਬਹੁਤ ਸੋਹਣੀ ਚੀਜ਼ ਬਣ ਜਾਂਦੀ, ਲੇਸਸ ਲਗਾ ਕੇ।
ਹਾਂਜੀ। ਆ ਵੀ ਮਸਲੀਨ ਜਾਰਜੱਟ ਹੈ।
ਠੀਕ ਹੈ ਜੀ।
ਹਾਂ, ਇਹ ਵੀ 650।
ਹਾਂਜੀ, ਇਹਦਾ ਸਟੱਫ ਵੀ ਬਹੁਤ ਪਿਆਰਾ ਹੈ। ਕਿੰਨੇ ਦਾ Suit ਹੈ ਇਹ?
650 ਜੀ।
ਮੈਚਿੰਗ ਸਲਵਾਰ ਹੈ ਨਾਲ?
ਹਾਂਜੀ
ਠੀਕ ਹੈ ਜੀ, ਸਲਵਾਰ ਵੀ ਜੋਰਜੱਟ ਦੀ ਹੈ ਨਾ ਨਾਲ।
ਹਾਂਜੀ।
650 ਦਾ।
ਇੱਕ ਆ ਸੀ ਕੇਨ ਲਾ ਕੇ ਤੇ ਵਰਕ ਕੀਤਾ ਹੋਇਆ।
ਠੀਕ ਹੈ ਜੀ, ਕੇਨ ਲਗਾ ਕੇ ਵਰਕ ਕੀਤਾ ਹੋਇਆ।
ਹਾਂਜੀ।
ਇਹਦੀ ਕੀ ਕਾਸਟ ਹੈ?
ਇਹਦੀ 1650 ਜੀ।
1650। ਇਹ ਪੇਂਟ ਵਾਲੇ Suit ਹੈ ਵੀ ਬਹੁਤ ਸੋਹਣੇ Suit ਆ।
ਆ ਗਲੇ ਤੇ ਆ ਗਿਆ ਜੀ ਇੱਧਰੋਂ, ਆ ਘੇਰੇ ਤੇ ਆ ਗਿਆ, ਆ ਘੇਰਾ ਆ ਗਿਆ, ਆ ਗਲਾ ਆ ਗਿਆ।
ਗਲੇ ਤੇ, ਠੀਕ ਹੈ ਜੀ, ਠੀਕ ਹੈ। ਤੇ ਦੁਪੱਟੇ ਵੀ ਇਹਦੇ ਨਾਲ
ਹਾਂਜੀ, ਆ ਬਾਜੂ ਤੇ ਆ ਗਿਆ, ਆ ਦੁਪੱਟਾ ਹੈਗਾ ਜੀ ਇਹਦੇ ਨਾਲ। ਇਹਦੇ ਵਿੱਚ ਦੋ ਸ਼ੇਡ ਆਪਣੇ ਕੋਲ, ਇੱਕ ਆਫ ਵਾਈਟ ਹੈ।
ਆਫ ਵਾਈਟ ਹੈ। ਇਹ ਕਿੰਨੇ ਦਾ suit?
ਇਹ 2500 ਜੀ। ਇਹ paint with hand work ਹੈ।
Paint with hand work. ਹਾਂਜੀ, ਬਹੁਤ ਪਿਆਰਾ Suit ਇਹ ਵੀ, ਕਲਰ ਵੀ ਬਹੁਤ ਸੋਹਣਾ। ਬਾਕੀ ਇਹਦੇ ਤੇ ਆਪਾਂ ਲੈਸਸ ਵਗੈਰਾ ਲਗਾ ਕੇ ਦੁਪੱਟਾ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹਾਂ।
ਹਾਂ, ਇੱਕ ਆਪਣੇ ਕੋਲੇ ਆ ਹੈ ਜੀ ਪੇਂਟ ਵਾਲਾ, ਇਹਦੇ ਦੁਪੱਟੇ ਤੇ ਰਹਿੰਦਾ ਹਜੇ ਕਰਨ ਵਾਲਾ,
ਠੀਕ ਹੈ, ਦੁਪੱਟਾ ਰੈਡੀ ਕਰਨ ਵਾਲਾ ਰਹਿੰਦਾ ਇਹਦਾ। ਇਹ ਵੀ ਬਹੁਤ ਸੋਹਣਾ ਰੈਡੀ ਕੀਤਾ ਹੋਇਆ।
ਇਹਦੇ ਵੀ ਬਾਜੂ ਤੇ ਹੈਗਾ।
ਇਹਦਾ ਕੀ ਪ੍ਰਾਈਸ ਹੈ?
ਇਹਦਾ ਦੁਪੱਟੇ ਤੋਂ ਬਿਨਾਂ ਤਾਂ 1500 ਹੈ ਜੀ।
ਠੀਕ ਹੈ ਜੀ।
ਹਾਂ,
ਹੋਰ
ਇਹ ਸ਼ਿਮਰ ਦੇ ਵਿੱਚ ਹੈ।
ਜਿਵੇਂ ਅੱਗੇ ਹੁਣ ਫੰਕਸ਼ਨ ਵਗੈਰਾ ਆਣੇ ਆ ਤੇ ਆਪਾਂ ਇਦਾਂ ਪਲੇਨ ਵੀ ਬਣਾ ਸਕਦੇ ਹਾਂ ਨਾ।
ਹਾਂ, ਇਹ ਤੇ ਹੈਂਡ ਵਰਕ ਵੀ ਹੋ ਜਾਊਗਾ।
ਹੈਂਡ ਵਰਕ ਵੀ ਕਰਵਾ ਸਕਦੇ ਆ, ਮਤਲਬ ਆਪਣੀ ਚੁਆਇਸ ਆਪਾਂ ਕੁਝ ਵੀ ਕਰਵਾਉਣਾ ਕਰਵਾ ਸਕਦੇ ਆ। ਤੇ ਇਹ Suit ਕਿੰਨੇ ਦਾ ਪੈਂਦਾ ਫਿਰ?
ਇਹ 1500 ਦਾ ਜੀ।
1500 ਦਾ Suit ਪੈਂਦਾ।
ਹਾਂਜੀ, ਇਹਦੇ ਨਾਲ ਚਾਹੇ ਤੁਸੀਂ ਇਹ ਵਾਲੀ ਮੈਚਿੰਗ ਵੀ ਕਰ ਸਕਦੇ ਹੋ, ਜੇ ਚਾਹੇ ਤੁਸੀਂ ਇਹ ਆਲ ਓਵਰ ਵੀ ਲੈ ਸਕਦੇ ਹੋ, ਇਹ ਵਾਲਾ ਵੀ, ਇਹ ਤੇ ਵੀ ਹੈਂਡ ਵਰਕ ਬਹੁਤ ਸੋਹਣਾ ਲੱਗੂਗਾ।
ਹਾਂ, ਤੇ ਨਹੀਂ ਤਾਂ ਆਪਾਂ ਕੱਲੀ ਵੀ ਕਰ। ਹਾਂ ਹਾਂਜੀ,
ਤੇ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਆ।
ਇਹ 1500 ਦਾ Suit ਹੈ।
ਹਾਂਜੀ,
1500 ਦਾ Suit ਇਹ ਵੀ ਬਹੁਤ ਸੋਹਣਾ ਹੈ। ਇੱਕ ਆਹ ਸੀ ਬਲੂ।
ਇਹ ਤਾਂ ਡਾਈ ਵਾਲਾ ਗਾ।
ਇਹ ਡਾਈਏਬਲ Suit, ਆਪਾਂ ਇਹਨਾਂ ਨੂੰ ਡਾਈ ਵੀ ਕਰਵਾ ਸਕਦੇ ਹਾਂ। ਇਹ ਵੀ ਸ਼ਿਮਰ ਦੇ ਵਿੱਚ ਹੀ ਹੈ ਨਾ।
ਹਾਂਜੀ, ਇਹ ਵੀ ਸ਼ਿਮਰ ਦੇ ਵਿੱਚ ਹੈ, ਬਹੁਤ ਸੋਹਣਾ ਇਹਦੇ ਸੈਲਫ।
ਅਗਰ ਡਾਈ ਨਹੀਂ ਵੀ ਕਰਵਾਣੀ ਤੇ ਇਦਾਂ ਵੀ ਕੋਈ ਵੀ ਲੈ ਸਕਦਾ।
ਹਾਂ, ਇਦਾਂ ਵੀ ਬਣ ਸਕਦਾ।
ਤੇ ਇਹ ਵੀ ਸੇਮ ਉਹੀ ਪ੍ਰਾਈਸ ਆ।
ਹਾਂ, ਨਹੀਂ, ਇਹਦੇ 1200 ਹੈ ਜੀ।
ਇਹ 1200 ਦਾ Suit ਹੈ, ਠੀਕ ਹੈ।
ਹਾਂਜੀ,
ਇਹਦੇ ਵਿੱਚ ਪ੍ਰਿੰਟ ਬਹੁਤ ਸੋਹਣਾ ਸੈਲਫ ਦਾ। Cotton ਦਾ Suit ਵੀ ਬਹੁਤ ਪਿਆਰਾ, ਕਲਰ ਵੀ ਬੜਾ ਸੋਹਣਾ ਤੇ ਮਤਲਬ ਵਰਕ ਵੀ ਬਹੁਤ ਪਿਆਰਾ ਕੀਤਾ।
ਗਰਮੀ ਚ ਪਾਉਣ ਵਾਸਤੇ ਵਧੀਆ ਲਾਈਟ ਜਿਹੇ ਸ਼ੇਡ ਨੇ ਸਾਰੇ।
ਹਾਂਜੀ, ਬਾਕੀ ਚਲੋ ਕਿ ਜਿੰਨੇ ਕਿਸੇ ਨੇ ਆਰਡਰ ਵੀ ਕਰਨਾ ਹੋਇਆ ਨਾ, ਤੁਸੀਂ ਉਹਨਾਂ ਨੂੰ ਦੱਸ ਦਿਓ ਕਿਹੜੇ Suit ਆ, ਤੁਹਾਨੂੰ ਉਹਦੇ ਨਾਲ ਦੇ ਰੈਡੀ ਕਰਵਾ ਕੇ ਵੀ ਭੇਜ ਦੇਣਗੇ ਅਗਰ Suit ਚਾਹੀਦਾ ਕੋਰੀਅਰ।
ਹਾਂ, ਆਪਾਂ ਕੋਰੀਅਰ ਵੀ ਕਰਵਾ ਦਿੰਨੇ ਆ ਜੀ।
ਹਾਂ, ਤਾਂ ਇਹਨਾਂ ਦਾ ਕੰਟੈਕਟ ਨੰਬਰ ਵਗੈਰਾ ਸਾਰਾ ਕੁਝ ਦੇਵਾਂਗੇ ਤੇ ਕੋਰੀਅਰ ਵੀ ਕਰਵਾ ਦੇਣਗੇ।
ਹਾਂ,
ਬਾਕੀ ਜਿਹੜੇ ਇਹਨਾਂ ਦੇ ਬੁਟੀਕ ਤੇ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਵਿਜ਼ਿਟ ਵੀ ਕਰ ਸਕਦੇ ਨੇ। ਬਾਕੀ ਹੌਲੀ ਹੌਲੀ ਇਹ ਵੀ ਜਿਹੜਾ ਆਪਣਾ ਕੱਪੜਾ ਵਧਾਉਣਗੇ ਅਜੇ ਕੰਮ।
ਆਪਾਂ ਬਾਹਰ ਵੀ ਭੇਜਦੇ ਆ, ਆਸਟ੍ਰੇਲੀਆ ਭੇਜਣੇ ਆ 5 Suit.
ਠੀਕ ਹੈ ਜੀ, ਮਤਲਬ ਵਰਲਡ ਵਾਈਡ ਸ਼ਿਪਿੰਗ ਇਹਨਾਂ ਦੀ ਅਵੇਲੇਬਲ ਹੈਗੀ ਆ।
ਹਾਂ, ਉਹ ਤਿਆਰ ਹੋ ਰਹੇ ਨੇ। ਹਾਂਜੀ।
ਤੇ ਜੇ ਤੁਸੀਂ ਕੋਈ ਵੀ ਤਰ੍ਹਾਂ ਦਾ Suit ਰੈਡੀ ਕਰਵਾਉਣਾ, ਉਹ ਵੀ ਉਹਨਾਂ ਨੂੰ ਪਿਕ ਭੇਜ ਸਕਦੇ ਹੋ, ਉਹ ਵੀ ਤੁਹਾਨੂੰ ਰੈਡੀ ਕਰਵਾ ਕੇ ਦੇਣਗੇ। ਤੇ ਜਿਹੜੇ ਲਾਗੇ ਬੰਨੇ ਦੇ ਆ, ਕੋਈ ਵੀ ਮਤਲਬ ਵਿਜ਼ਿਟ ਕਰਨਾ ਚਾਹੁੰਦੇ ਆ ਤੇ ਕਿਰਨਾ ਹਸਪੀਟਲ ਦੇ ਨੇੜੇ ਇਹਨਾਂ ਦੀ ਬੁਟੀਕ ਆ, ਮਿਲਨ ਬੁਟੀਕ ਆ, ਤੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਬਾਕੀ ਨੰਬਰ ਵੀ ਦੇਵਾਂਗੇ ਤੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਜੇ ਐਡਰੈਸ ਪੁੱਛਣਾ ਜਾਂ ਕੁਝ ਵੀ ਸੂਟਾਂ ਬਾਰੇ ਇਨਕੁਆਰੀ ਪੁੱਛਣੀ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। Thank you ਜੀ।